ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਗੈਂਗਸਟਰਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਆਏ ਦਿਨ ਖਬਰਾਂ ਸਾਹਮਣੇ ਆਉਂਦੀਆਂ ਨੇ, ਪਰ ਹੁਣ ਦੁਬਾਰਾ ਪੁਲਿਸ ਵੱਲੋਂ ਵੱਡੀ ਸਫਲਤਾ ਉਹਨਾਂ ਦੇ ਹੱਥ ਲੱਗੀ ਹੈ, ਜਦੋਂ ਲਾਰੈਂਸ ਗਰੁੱਪ ਦੇ ਦੋ ਖੂੰਖਾਰ ਗੈਂਗਸਟਰਸ ਹੱਥ ਲੱਗੇ ਨੇ। ਦਰਅਸਲ ਪਟਿਆਲੇ ਦੇ ਅੰਦਰ ਵੀ ਕੁਝ ਕਰਨ ਦੀ ਫਰਾਕ ਦੇ ਵਿੱਚ ਸੀ, ਜੋ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ, ਪਰ ਨਾਲ ਦੀ ਨਾਲ ਮੋਗਾ ਦੇ ਨਾਲ ਵੀ ਲਿੰਕਡ ਨੇ। ਮੋਗੇ ਦੇ ਵਿੱਚ ਇੱਕ ਕਬੱਡੀ ਖਿਡਾਰੀ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਾਨਲੇਵਾ ਹਮਲਾ ਹੁੰਦਾ ਆ। ਮੋਗੇ ਦੇ ਵਿੱਚ ਕਬੱਡੀ ਮੈਚ ਦੇ ਦੌਰਾਨ ਇਹ ਹਮਲਾ ਜਿਹੜਾ ਦੱਸਿਆ ਜਾਂਦਾ ਹੈ। ਖੈਰ, ਉਸ ਹਮਲੇ ਦੇ ਵਿੱਚ ਵੀ ਇਹਨਾਂ ਗੈਂਗਸਟਰਸ ਦੀ ਸ਼ਮੂਲੀਅਤ ਦੱਸੀ ਜਾ ਰਹੀ ਹੈ। ਲਾਰੈਂਸ ਗਰੁੱਪ ਦੇ ਨਾਲ ਸ਼ਮੂਲੀਅਤ ਰੱਖਦੇ ਨੇ ਔਰ ਦੋ ਗੈਂਗਸਟਰਸ, ਦੋ ਗੁਰਗੇ ਜਿਹੜੇ ਨੇ, ਉਹ ਗ੍ਰਿਫਤਾਰ ਕਰ ਲਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਲੀਲਾ ਭਵਨ ਚੌਂਕ ਦੇ ਵਿੱਚ ਇਹ ਵਾਰਦਾਤ ਹੋਈ ਹੈ, ਜਦੋਂ ਗ੍ਰਿਫਤਾਰੀ ਕੀਤੀ ਗਈ ਹੈ। ਗੁਪਤ ਸੂਚਨਾ ਮਿਲੀ ਹੋਈ ਸੀ ਔਰ ਨਾਲ ਦੀ ਨਾਲ ਹੀ Patiala Civil Lines, Model Town Patiala ਅਤੇ CIA Patiala ਦੀ ਪੁਲਿਸ ਟੀਮਾਂ ਜਿਹੜੀਆਂ ਨੇ, ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਆਪਰੇਸ਼ਨ ਕਰਕੇ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਇਹਨਾਂ ਦੇ ਕੋਲੋਂ ਤਿੰਨ 315 ਬੋਰ ਦੀਆਂ ਪਿਸਟਲਸ ਬਰਾਮਦ ਕੀਤੀਆਂ ਗਈਆਂ ਨੇ। ਇਹਨਾਂ ਦੇ ਕੋਲ ਹਥਿਆਰ ਮੌਜੂਦ ਸਨ। ਕਿਸਨੇ ਇਹਨਾਂ ਨੂੰ ਹਥਿਆਰ ਮੁਹੱਈਆ ਕਰਾਏ ਨੇ, ਉਹ ਵੀ ਹੈਰਾਨੀਕੁਨ ਗੱਲ ਹੈਗੀ ਹੈ, ਕਿਉਂਕਿ ਮੋਗੇ ਦੇ ਵਿੱਚ ਲੰਘੇ 2 ਮਹੀਨੇ ਪਹਿਲਾਂ ਇੱਕ ਇਰਾਦਾ ਕਤਲ ਜਿਹੜਾ ਸਾਹਮਣੇ ਆਉਂਦਾ ਮਾਮਲਾ, ਜਿਸ ਦੇ ਵਿੱਚ ਹਮਲਾ ਕਰ ਦਿੱਤਾ ਜਾਂਦਾ, ਜਾਨਲੇਵਾ ਹਮਲਾ ਕੀਤਾ ਗਿਆ ਸੀ ਇੱਕ ਕਬੱਡੀ ਖਿਡਾਰੀ ਦੇ ਉੱਤੇ, ਹਰਵਿੰਦਰ ਬਿੰਦਰੂ ਨਾਂ ਦੇ ਵਿਅਕਤੀ ਦੇ ਉੱਤੇ, ਜਿਹੜਾ ਕਿ ਕਬੱਡੀ ਖਿਡਾਰੀ ਹੈ, ਉਸ ਉੱਤੇ ਹਮਲਾ ਕੀਤਾ ਗਿਆ ਸੀ। ਪਰ ਉਸ ਦੇ ਵਿੱਚ ਜਿਹਨੇ ਹਮਲਾ ਕੀਤਾ ਸੀ, ਉਹ ਵੀ ਉਹਨਾਂ ਦੇ ਵਿੱਚ ਸ਼ਾਮਿਲ ਨੇ ਜਿਹੜੇ ਹੁਣ ਪਟਿਆਲੇ ਤੋਂ ਗ੍ਰਿਫਤਾਰ ਕੀਤੇ ਗਏ ਨੇ। ਪਟਿਆਲੇ ਤੋਂ ਜਿਹੜੇ ਦੋ ਗੁਰਗੇ ਗ੍ਰਿਫਤਾਰ ਕੀਤੇ ਗਏ ਨੇ, ਇੱਕ ਤਾਂ ਪਟਿਆਲੇ ਦਾ ਹੀ ਰਹਿਣ ਵਾਲਾ, ਜਿਸ ਦਾ ਨਾਮ ਸੰਦੀਪ ਸਿੰਘ ਸੀਪਾ ਦੱਸਿਆ ਜਾ ਰਿਹਾ, ਪਰ ਦੂਜੇ ਪਾਸੇ ਮੋਗੇ ਦਾ ਰਹਿਣ ਵਾਲਾ ਬੇਅੰਤ ਸਿੰਘ ਹੈਗਾ। ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਵਿੱਚੋਂ ਸਿੱਪਾ ਜਿਹੜਾ ਹੈਗਾ, ਸੰਦੀਪ ਸਿੰਘ ਹੈਗਾ, ਉਹ ਮੋਗੇ ਦੇ ਵਿੱਚ ਹੋਏ ਇਰਾਦਾ ਕਤਲ ਮਾਮਲੇ ਦੇ ਵਿੱਚ ਵੀ ਸ਼ਾਮਿਲ ਸੀ, ਜਦੋਂ ਕਿ ਹਮਲਾ ਕੀਤਾ ਗਿਆ ਸੀ, ਜਾਨਲੇਵਾ ਹਮਲਾ ਕੀਤਾ ਗਿਆ ਸੀ ਇਸ ਕਬੱਡੀ ਖਿਡਾਰੀ ਦੇ ਉੱਤੇ, ਹਰਮਿੰਦਰ ਬਿੰਦਰੂ ਦੇ ਉੱਤੇ ਹਮਲਾ ਕੀਤਾ ਗਿਆ ਸੀ। ਉਸ ਦੇ ਵਿੱਚ ਵੀ ਸਿੱਪਾ ਯਾਨੀ ਕਿ ਸੰਦੀਪ ਸਿੰਘ ਸ਼ਾਮਿਲ ਸੀ, ਪਟਿਆਲੇ ਦਾ ਰਹਿਣ ਵਾਲਾ ਹੈ ਔਰ ਹੁਣ ਇਸ ਵੇਲੇ ਪਟਿਆਲੇ ਦੇ ਵਿੱਚ ਮੌਜੂਦ ਸੀ। ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਫੌਰੀ ਤੌਰ ਦੇ ਉੱਤੇ ਐਕਸ਼ਨ ਕੀਤਾ ਤੇ ਪਟਿਆਲੇ ਦੇ ਲੀਲਾ ਭਵਨ ਚੌਂਕ ਤੋਂ ਗ੍ਰਿਫਤਾਰ ਕਰ ਲਿਆ। ਆਖਿਰਕਾਰ ਗ੍ਰਿਫਤਾਰ ਤਾਂ ਕਰ ਲਏ ਨੇ, ਪਰ ਨਾਲ ਦੀ ਨਾਲ ਕੁਝ ਹੋਰ ਜਾਣਕਾਰੀਆਂ ਸਾਹਮਣੇ ਆ ਰਹੀਆਂ ਕਿ ਆਖਿਰਕਾਰ ਇਹਨਾਂ ਨੂੰ ਹਥਿਆਰ ਕਿੱਦਾਂ ਮੁਹੱਈਆ ਕਰਾਏ ਗਏ, ਇਹਨਾਂ ਦੇ ਜੋ ਵਾਰਦਾਤਾਂ ਕਰਨੀਆਂ ਸੀ ਜਾਂ ਕਰਕੇ ਹਟੇ ਸੀ, ਉਸ ਦੇ ਵਿੱਚ ਕਿਸ ਦੀ ਸ਼ਮੂਲੀਅਤ ਸੀ। ਇੱਕ ਪਾਸੇ ਤਾਂ ਇਹ ਜ਼ਾਹਿਰ ਕਰ ਦਿੱਤਾ ਗਿਆ ਕਿ ਲਾਰੈਂਸ ਗਰੁੱਪ ਦੇ ਮੈਂਬਰ ਨੇ, ਪਰ ਲਾਰੈਂਸ ਗਰੁੱਪ ਦੇ ਨਾਲ ਵੀ ਲਾਰੈਂਸ ਬਿਸ਼ਨੋਈ ਦਾ ਇੱਕ ਕਰੀਬੀ ਗੈਂਗਸਟਰ ਇਹਨਾਂ ਨੂੰ ਆਪਰੇਟ ਕਰਵਾ ਰਿਹਾ ਸੀ। ਦਰਅਸਲ ਇੱਕ ਗੈਂਗਸਟਰ ਜਿਸ ਦਾ ਨਾਮ ਜੱਗਾ ਧੂਰਕੋਟੀਆ ਆ, ਉਸ ਵੱਲੋਂ ਇਹਨਾਂ ਨੂੰ ਹਥਿਆਰ ਮੁਹੱਈਆ ਕਰਵਾਏ ਗਏ ਸੀ। ਹੈਰਤ ਦੀ ਗੱਲ ਹੈ ਕਿਉਂਕਿ ਮੋਗੇ ਦੇ ਧੂਰਕੋਟ ਪਿੰਡ ਦੇ ਵਿੱਚ ਹੀ ਇਸ ਕਬੱਡੀ ਖਿਡਾਰੀ ਦੇ ਉੱਤੇ ਹਮਲਾ ਹੋਇਆ ਸੀ, ਹਰਮਿੰਦਰ ਬਿੰਦਰੂ ਉੱਤੇ ਹਮਲਾ ਕੀਤਾ ਗਿਆ ਸੀ ਔਰ ਉਸ ਦੇ ਵਿੱਚ ਸੰਦੀਪ ਸਿੰਘ ਸਿੱਪਾ ਸ਼ਾਮਿਲ ਸੀ। ਔਰ ਸੰਦੀਪ ਸਿੰਘ ਸਿੱਪਾ ਹੋਵੇ ਜਾਂ ਬੇਅੰਤ ਸਿੰਘ ਹੋਵੇ, ਇਹਨਾਂ ਦੋਵਾਂ ਨੂੰ ਹਥਿਆਰ ਜੱਗਾ ਧੂਰਕੋਟੀਆ ਨੇ ਮੁਹੱਈਆ ਕਰਾਏ ਸੀ। ਜੱਗਾ ਧੂਰਕੋਟੀਆ ਲਾਰੈਂਸ ਬਿਸ਼ਨੋਈ ਦਾ ਕਰੀਬੀ ਗੈਂਗਸਟਰ ਤੇ ਸਾਥੀ ਦੱਸਿਆ ਜਾਂਦਾ ਔਰ ਉਸੇ ਦੇ ਇਸ਼ਾਰੇ ਦੇ ਉੱਤੇ ਦੋਵੇਂ ਗੈਂਗਸਟਰਸ ਕੰਮ ਕਰ ਰਹੇ ਸੀ ਔਰ ਪਟਿਆਲੇ ਦੇ ਅੰਦਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਦੇ ਅੰਜਾਮ ਦੇ ਵਿੱਚ ਸੀ। ਇਹਨਾਂ ਦੇ ਕੋਲੋਂ ਤਿੰਨ ਪਿਸਤੌਲਾਂ 315 ਬੋਰ ਦੀਆਂ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਾਣਕਾਰੀ ਵੀ ਸਾਂਝੀ ਕੀਤੀ ਜਾ ਸਕਦੀ ਹੈ, ਪਰ ਅਜੇ ਸ਼ੁਰੂਆਤੀ ਕਾਰਵਾਈ ਕੀਤੀ ਗਈ ਹੈ। ਸ਼ੁਰੂਆਤੀ ਪੁੱਛ ਪੜਤਾਲ ਦੇ ਵਿੱਚ ਜਾਣਕਾਰੀ ਸਾਹਮਣੇ ਆ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆਉਂਦਾ, ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ OneIndia Punjabi ਤੇ।
Subscribe to One India channel and never miss an update.